ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਜਿਹੜੀ ਅੱਜ ਕਣਕਾਂ ਨੂੰ ਅੱਗ ਲੱਗ ਰਹੀ ਆ, ਕਈ ਕਿੱਲਿਆਂ ਦੇ ਕਿੱਲੇ ਮੱਚੇ ਜਾ ਰਹੇ ਆ, ਕੋਈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਕੋਈ ਫਾਜ਼ਿਲਕਾ ਦੇ ਵਿੱਚ, ਕੋਈ ਕਿਸੇ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ ਅੱਗ ਲੱਗ ਰਹੀ ਆ, ਮੈਂ ਉਸ ਮਸਲੇ ਤੇ ਗੱਲ ਕਰਨੀ ਆ। ਮੈਂ ਗੱਲ ਕਰਨੀ ਆ ਮਜ਼ਦੂਰਾਂ ਦੀ ਵੀ, ਕਿਉਂਕਿ ਮੈਂ ਮਜ਼ਦੂਰਾਂ ਦਾ ਪੁੱਤ ਆ, ਮੇਰੀ ਮਜ਼ਦੂਰਾਂ ਦੀ ਗੱਲ ਕਰਨਾ ਹੱਕ ਆ। ਪਹਿਲੀ ਗੱਲ ਤਾਂ ਮੈਂ ਇਹ ਕਰਦਾ ਕਿ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਆ, ਉਸ ਟਾਈਮ ਤੇ ਪੁਲਿਸ ਦੀਆਂ ਗੱਡੀਆਂ ਘੁੱਕਦੀਆਂ ਰਹਿੰਦੀਆਂ। ਕਈ ਐਸਐਸਪੀ ਸਾਹਿਬਾਂ ਦੀਆਂ ਵੀਡੀਓ ਆਈਆਂ ਸੀ ਕਿ ਤੁਹਾਡੇ ਤੇ ਪਰਚਾ ਹੋ ਜਾਣਾ, ਇਸ ਪਰਾਲੀ ਨੂੰ ਅੱਗ ਨਾ ਲਾਓ, ਤੁਸੀਂ ਆਹ ਨਾ ਕਰੋ। ਤੇ ਅੱਜ ਤੁਸੀਂ ਕਿਉਂ ਨਹੀਂ ਗੱਡੀਆਂ ਲੈ ਕੇ ਘੁੰਮਦੇ ਜਦੋਂ ਕਣਕਾਂ ਨੂੰ ਅੱਗ ਲੱਗ ਰਹੀ ਆ? ਮੈਂ ਹੁਣੇ ਇੱਕ ਵੀਡੀਓ ਵੇਖ ਕੇ ਹਟਿਆ ਕਿ ਕਈ ਕਿੱਲਿਆਂ ਦੇ ਕਿੱਲੇ ਮੱਚ ਗਏ ਤੇ ਉੱਥੇ ਇੱਕ ਪਾਣੀ ਬੁਝਾਉਣ ਵਾਲੀ ਖੜ੍ਹੀ ਆ ਤੇ ਉਹ ਵੀ ਕੰਮ ਨਹੀਂ ਕਰੀ ਜਾਂਦੀ, ਉਹ ਵੀ ਪਾਣੀ ਦੀਆਂ ਬਾਲਟੀਆਂ ਪਾਈਆਂ ਜਾ ਰਹੀਆਂ। ਇੱਥੇ ਮਸਲਾ ਇਹ ਆ ਕਿ ਜਿਹੜਾ ਭਾਈ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਅੱਜ ਤੁਹਾਡੀ ਸਰਕਾਰ ਨੇ ਡਿਊਟੀ ਨਹੀਂ ਲਾਈ। ਜਦੋਂ ਤੁਹਾਡੀ ਪਰਾਲੀ ਨੂੰ ਅੱਗ ਲਾਉਣ ਵਾਸਤੇ ਡਿਊਟੀ ਲੱਗਦੀ ਆ ਕਿ ਹੁਣ ਰੋਕੋ, ਅੱਗ ਨਾ ਲੱਗੇ, ਉਸ ਟਾਈਮ ਤੇ ਸਾਰਾ ਭੱਜੇ ਫਿਰਦੇ ਆ। ਕੀ ਗੱਲ, ਉਹ ਪਰਾਲੀ ਬਿਜ਼ਨਸਮੈਨਾਂ ਨੂੰ ਵੇਚਣੀ ਹੁੰਦੀ ਆ ਤਾਂ ਕਰਕੇ? ਤੇ ਜਿਹੜੀ ਇਹ ਕਣਕ ਆ, ਇਹ ਕਿਸਾਨ ਦੀ ਕਣਕ ਆ, ਹੋਰ ਕਿਸੇ ਦੀ ਕਣਕ ਨਹੀਂ। ਇਹ ਗੱਲ ਨੋਟ ਕਰੋ, ਹੋਰ ਇਹ ਕਿਸੇ ਦੀ ਕਣਕ ਨਹੀਂ। ਮੈਂ ਅੱਜ ਇੱਕ ਬੇਨਤੀ ਕਰਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦਾ ਕੋਈ ਦੋਸ਼ ਨਹੀਂ, ਸਰਕਾਰ ਨੂੰ ਕਹੂੰਗਾ ਸਰਕਾਰ ਡਿਊਟੀ ਲਾਵੇ ਪ੍ਰਸ਼ਾਸਨ ਦੀ ਕਿ ਜਿੱਥੇ ਜਿੱਥੇ ਕਣਕਾਂ ਨੂੰ ਅੱਗ ਲੱਗਣ ਤੋਂ ਪਹਿਲਾਂ ਹੀ ਪਹੁੰਚੋ, ਕਿਤੇ ਨਾ ਕਿਤੇ ਆਪਦਾ ਇਹੋ ਜਿਹਾ ਸਿਸਟਮ ਤਿਆਰ ਕਰੋ ਤਾਂ ਕਿ ਲੋਕਾਂ ਦੇ ਕਿੱਲੇ ਬਚਾਏ ਜਾ ਸਕਣ। ਜਿਹੜਾ ਕੋਈ 100 ਕਿੱਲੇ ਵਾਲਾ, ਉਹਨੂੰ ਹੋ ਸਕਦਾ ਕੋਈ 5-7 ਕਿੱਲਿਆਂ ਨਾਲ ਫਰਕ ਨਾ ਪਵੇ। ਇਹ ਗੱਲ ਕਹਿਣੀ ਮੇਰੇ ਵਾਸਤੇ ਹੈ ਤਾਂ ਸ਼ਰਮ ਵਾਲੀ ਆ, ਪਰ ਮੈਂ ਗੱਲ ਕਹਿਣਾ। ਕਈ ਇਹੋ ਜਿਹੇ ਲੋਕ ਆ ਜਿਹੜੇ 2-2, 3-3 ਕਿੱਲੇ ਵਾਲੇ ਆ ਤੇ ਉਹਨਾਂ ਦੀ ਵੀ ਜਿਹੜੇ ਕਹਿ ਲਓ, ਮੈਂ ਕਹਿੰਦਾ ਅੱਗ ਲੱਗ ਜਾਂਦੀ ਆ ਜਦੋਂ 2-3 ਕਿੱਲੇ ਵਾਲੇ ਕਿਸਾਨ ਦੀ, ਉਹਦੀ ਭਾਈ ਸਾਹਿਬ ਜਮਾਂ ਮਾਂਜੀ ਵੱਜ ਜਾਂਦੀ ਆ, ਉਹ ਕਿਸੇ ਪੱਖ ਦਾ ਨਹੀਂ ਰਹਿੰਦਾ। ਇਹ ਯਾਦ ਰੱਖ ਲਓ। ਤੇ ਮੈਂ ਬੇਨਤੀ ਪ੍ਰਸ਼ਾਸਨ ਨੂੰ ਵਾਰ-ਵਾਰ ਇਹ ਕਹਿਣਾ ਕਿ ਜੇਕਰ ਪਰਾਲੀ ਬਚਾਉਣ ਵਾਸਤੇ, ਤਾਂ ਕਿ ਪਰਾਲੀ ਨੂੰ ਅੱਗ ਨਾ ਲੱਗ ਜੇ, ਉਹ ਪਰਾਲੀ ਬਿਜ਼ਨਸਮੈਨਾਂ ਕੋਲ ਪਹੁੰਚ ਜੇ, ਤਾਂ ਕਿ ਗੱਤੇ ਗੁੱਤੇ ਜੋ ਵੀ ਬਣਦਾ ਬਣ ਜਾਵੇ। ਜੇ ਉਦੋਂ ਗੱਡੀਆਂ ਘੁੱਕ ਸਕਦੀਆਂ ਤੇ ਅੱਜ ਵੀ ਗੱਡੀਆਂ ਘੁਕਾਓ, ਜਿਹੜੀ ਕਿਸਾਨਾਂ ਦੀ ਕਣਕ ਆ ਬਚਾਓ। ਹੁਣ ਮੈਂ ਗੱਲ ਕਰਨ ਲੱਗਿਆ ਮਜ਼ਦੂਰਾਂ ਦੀ। ਮੈਂ ਮਜ਼ਦੂਰਾਂ ਦਾ ਪੁੱਤ ਆਂ। ਕਈ ਮੈਂ ਦੋ ਤਿੰਨ ਕਿਸਾਨਾਂ ਨੂੰ ਪੁੱਛਿਆ ਕਿ ਯਾਰ ਕਣਕ ਕੀ ਰੇਟ ਆ? ਸਰਕਾਰੀ ਰੇਟ ਆ 2425 ਰੁਪਈਏ। 2425 ਰੁਪਈਏ ਬਹੁਤ ਘੱਟ ਆ ਕਿਸਾਨ ਵਾਸਤੇ, ਪਰ ਇਹ ਬਾਈ ਮਜ਼ਦੂਰ ਵਾਸਤੇ 2425 ਰੁਪਈਏ ਬਹੁਤ ਜ਼ਿਆਦੇ ਆ। ਮੈਂ ਕਈਆਂ ਤੋਂ ਕਣਕ ਮੰਗੀ, ਮੈਂ ਕਿਹਾ ਭਾਈ ਸਾਹਿਬ, ਜਿਹੜਾ ਸਰਕਾਰੀ ਰੇਟ ਆ, ਉਸ ਰੇਟ ਤੇ ਸਾਨੂੰ ਕੋਈ 3-4 ਕੁਇੰਟਲ ਕਣਕ ਦਿਓ।
ਪਰ ਨਹੀਂ, ਅਸੀਂ ਮੰਡੀ 'ਚ ਸਿੱਟਤੀ, ਅਸੀਂ ਆੜ੍ਹਤੀਏ ਕੋਲ ਸਿੱਟਤੀ। ਹਾਲਾਂਕਿ ਕਿਸਾਨ ਗਰੀਬ ਦੀ ਗੱਲ ਤਾਂ ਨਹੀਂ ਕਰ ਰਿਹਾ, ਇਹ ਗੱਲ ਮਾੜੀ ਆ, ਗੱਲ ਕਰਨੀ ਚਾਹੀਦੀ ਆ। ਮੈਂ ਅੱਜ ਕਿਸਾਨ ਤੇ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਦਿਨੋਂ ਦਿਨ ਫਸਲ ਦਾ ਰੇਟ ਵਧਦਾ ਜਾ ਰਿਹਾ, MSP ਦਿਓ ਇਹਨਾਂ ਨੂੰ, ਰੇਟ ਵਧਾਓ, ਇਹਨਾਂ ਦਾ ਹੱਕ ਆ ਰੇਟ ਲੈਣਾ, ਪਰ ਨਾਲ ਨਾਲ ਉਸ ਗਰੀਬ ਵਾਸਤੇ ਸੋਚਿਆ ਜਾਵੇ ਜਿਹਨੂੰ 2400 ਰੁਪਈਆ ਕਮਾਉਣ ਵਾਸਤੇ, 2400 ਰੁਪਈਆ ਪਾਸੇ ਕੱਢਣ ਵਾਸਤੇ ਜਿਹਨੂੰ ਲਗਭਗ 10 ਦਿਨ ਚਾਹੀਦੇ ਆ ਤੇ 10 ਦਿਨਾਂ ਵਿੱਚ ਕੋਈ ਦਿਹਾੜੀ ਲੱਗਦੀ ਆ, ਕੋਈ ਨਹੀਂ ਲੱਗਦੀ। ਉਹਦੇ ਵਿੱਚ ਗਰੀਬ ਬੰਦਾ ਜਿਹੜਾ ਕੋਈ 3000, 3500 ਦਿਹਾੜੀਆਂ ਦਾ ਬਣਨਾ, ਕੀ ਉਹ ਕਣਕ ਲਊਗਾ ਜਾਂ ਉਹ ਆਪਦੇ ਬੱਚਿਆਂ ਦੇ ਗਰਮੀ ਜਾਂ ਸਰਦੀ ਦੇ ਕੱਪੜੇ ਲਊਗਾ, ਜਾਂ ਉਹ ਚੱਪਲਾਂ ਲਊਗਾ ਜਾਂ ਬੂਟ ਲਊਗਾ, ਜਾਂ ਉਹ ਰੋਟੀ ਖਾਊਗਾ ਜਾਂ ਉਹ ਸਬਜ਼ੀ ਲਊਗਾ? ਇੱਕ ਦਿਨ ਦੀ ਸਬਜ਼ੀ 100 ਰੁਪਈਏ ਦੀ ਬਣਦੀ ਆ, ਇੱਕ ਟਾਈਮ ਦੀ 100 ਰੁਪਈਏ ਦੀ ਸਬਜ਼ੀ ਬਣਦੀ ਆ। ਤੁਸੀਂ ਆਪ ਸਿਆਣੇ ਆ, 200 ਰੁਪਈਆ ਤਾਂ ਡੇਲੀ ਦਾ ਸਬਜ਼ੀ ਦਾ ਨਿਕਲਦਾ। ਹਰ ਕੋਈ ਮਾੜੇ ਤੋਂ ਮਾੜਾ ਬੰਦਾ ਸਬਜ਼ੀ ਨਾਲ ਰੋਟੀ ਖਾਣੀ ਚਾਹੁੰਦਾ ਤੇ ਸਬਜ਼ੀ ਦਿਨੋਂ ਦਿਨ ਵੱਧਦੀ ਜਾ ਰਹੀ ਆ, ਰੇਟ ਵਧਦਾ ਜਾ ਰਿਹਾ। ਹੁਣ ਤੁਸੀਂ ਦੱਸੋ ਕਿ ਮਜ਼ਦੂਰ ਵਾਸਤੇ ਕੀ ਰੇਟ ਬੰਨ੍ਹਿਆ ਜਾਊਗਾ? ਜਿਵੇਂ ਇੱਕ ਕਿਸਾਨ ਵਾਸਤੇ ਰੇਟ ਬੰਨ੍ਹਿਆ ਗਿਆ, ਉਸੇ ਤਰ੍ਹਾਂ ਜਿਹੜਾ ਮਜ਼ਦੂਰ ਵਰਗ ਚੋਂ ਆ, ਚਾਹੇ ਉਹ ਜੱਟ ਸਿੱਖ ਆ, ਮਜ਼ਦੂਰ ਦੀ ਗੱਲ ਕਰ ਰਿਹਾ, ਚਾਹੇ ਉਹ SC ਆ, ਚਾਹੇ ਉਹ BC ਆ, ਚਾਹੇ ਉਹ ਜਨਰਲ ਆ, ਚਾਹੇ ਉਹ ਕਿਸੇ ਧਰਮ ਦਾ, ਜਿਹੜਾ ਮਜ਼ਦੂਰ ਵਰਗ ਆ, ਉਹਨੂੰ ਕਣਕ ਤੇ ਰਿਆਇਤ ਹੋਣੀ ਚਾਹੀਦੀ ਆ। ਔਰ ਜਿਹੜੀ ਸਰਕਾਰ ਆ, ਫਿਰ ਇੱਥੇ ਮੇਰੀ ਹੋ ਸਕਦਾ ਕਿਸਾਨਾਂ ਨੂੰ ਇਹ ਗੱਲ ਮਾੜੀ ਤਾਂ ਲੱਗੇ, ਪਰ ਮੈਂ ਪਹਿਲਾਂ ਗੱਲ ਤੁਹਾਡੀ ਕੀਤੀ ਆ, ਦੂਜੀ ਮੈਂ ਮਜ਼ਦੂਰ ਦੀ ਕਰ ਰਿਹਾ। ਮਜ਼ਦੂਰ ਨੂੰ ਨਹੀਂ ਜਾਇਜ਼ ਰੇਟ ਤੇ ਦੇਣੀ, ਪਰ ਮਜ਼ਦੂਰ ਦੀ ਦਿਹਾੜੀ ਵੱਲ ਸੋਚਿਆ ਜਾਵੇ। 400 ਰੁਪਈਆ ਦਿਹਾੜੀ ਆ ਤੇ ਪੂਰੀਆਂ ਕੀ ਪਾਉਣੀਆਂ? ਸਹੀ ਮਾਇਨੇ ਮਜ਼ਦੂਰ ਦੇ ਬਾਥਰੂਮ ਤੱਕ, ਲੈਟਰਿਨ ਤੱਕ ਸਹੀ ਨਹੀਂ ਹੁੰਦੇ, ਉਹ ਵੀ ਗੁਜ਼ਾਰਾ ਹੁੰਦਾ, ਯਾਦ ਰੱਖ ਲਓ ਗੱਲ। ਤਾਂ ਇਹ ਗੱਲਾਂ ਮੇਰੀਆਂ ਮਜ਼ਦੂਰ ਨੂੰ ਸਹੀ ਲੱਗਣਗੀਆਂ, ਹੋ ਸਕਦਾ ਧਨਾਢ ਵਿਅਕਤੀ ਨੂੰ ਗੱਲਾਂ ਚੰਗੀਆਂ ਨਾ ਲੱਗਣ। ਤੇ ਆਪਾਂ ਇੱਕ ਗੱਲ ਕਹਿੰਦੇ ਆ ਕਿ ਜਿਹੜੀ ਸਰਕਾਰ ਆ, ਉਹ ਵੀ 5-5 ਕਿਲੋ ਕਣਕ ਤੇ ਹੁਣ ਕਈ ਕਹਿਣਗੇ ਫ੍ਰੀ ਮਿਲਦੀ ਆ। ਇਹੋ ਜਿਹੀ ਫ੍ਰੀ ਕਣਕ ਆ ਜਿਹੜੀ ਬਈ, ਇੰਨੀ ਕੁ ਤਾਂ ਕਣਕ ਅਗਲਾ ਕੀੜਿਆਂ ਦੇ ਭੌਣ ਤੇ ਪਾ ਆਉਂਦਾ, ਆਖਦਾ ਪੁੰਨ ਲੱਗਦਾ। ਤਾਂ ਇਹ ਜਿਹੜੀ ਕੀੜਿਆਂ ਤੇ ਭੌਣ ਵਾਲੀ ਕਣਕ ਲੋਕਾਂ ਨੂੰ ਦਿੰਦੇ ਆ, ਮੈਂ ਇਹ ਕਹਿਣਾ ਕਿ ਘਰਾਂ ਵਿੱਚ ਰੁਜ਼ਗਾਰ ਦੇ ਦਿਓ, ਚਾਹੇ ਕੋਈ ਜੱਟ ਦਾ ਪੁੱਤ ਆ, ਚਾਹੇ ਕੋਈ ਮਜ਼੍ਹਬੀ ਸਿੱਖ ਦਾ ਪੁੱਤ ਆ, ਚਾਹੇ ਉਹ SC ਆ, ਚਾਹੇ ਕੋਈ BC ਆ, ਚਾਹੇ ਕੋਈ ਜਨਰਲ ਆ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਆ, ਕਮ ਸੇ ਕਮ ਅਗਲਾ ਇਸ ਸਮੇਂ ਦੇ ਵਿੱਚ ਦੋ ਡੰਗ ਦੀ ਰੋਟੀ ਤਾਂ ਚੱਜ ਤਰ੍ਹਾਂ ਖਾ ਲਵੇ। ਭਰਾਵੋ, ਦਿਨੋਂ ਦਿਨ ਹਰ ਚੀਜ਼ ਦਾ ਰੇਟ ਵਧ ਰਿਹਾ, ਮਜ਼ਦੂਰ ਦੀ ਦਿਹਾੜੀ ਨਹੀਂ ਵਧ ਰਹੀ। ਹਰ ਚੀਜ਼ ਇੱਥੇ ਇਸ ਦੇਸ਼ ਦੇ ਵਿੱਚ ਮਿਲਦੀ ਆ, ਪਰ ਇਨਸਾਫ ਨਹੀਂ ਮਿਲਦਾ, ਇਹ ਗੱਲ ਸੱਚ ਆ। ਹੁਣ ਮੈਂ ਗੱਲ ਕਰਨ ਲੱਗਿਆ ਸੀ ਕਿ ਜਿਹੜੀ ਮੈਂ ਗੱਲ ਕੀਤੀ ਸੀ ਕਿ ਪਾਣੀ ਦਾ ਜਿਹੜਾ ਕਹਿ ਲਓ, ਉਹ ਜਿਹੜੀ ਪਾਣੀ ਵਾਲੀਆਂ ਹੁੰਦੀਆਂ, ਅੱਗ ਬੁਝਾਉਣ ਵਾਲੀਆਂ, ਉਹ ਖਰਾਬ ਆ। ਇਹ ਖਰਾਬ ਵੀ ਜਨਤਾ ਕਰਕੇ ਆ। ਜਨਤਾ ਸਿਰਫ ਤੇ ਸਿਰਫ ਆਪਦੇ ਘਰ ਵੱਲ ਧਿਆਨ ਦਿੰਦੀ ਆ, ਹੋਰਾਂ ਕੰਮਾਂ ਵੱਲ ਧਿਆਨ ਦਿੰਦੀ ਆ, ਪਰ ਉਹਨਾਂ ਨੇ ਕਦੇ ਸਾਡਾ ਸਿਸਟਮ ਦੇ ਵਿੱਚ ਕੀ ਖਰਾਬੀ ਆ, ਜਿਹੜਾ ਕਹਿ ਲਓ ਬਿਜਲੀ ਮਹਿਕਮੇ ਦਾ ਗ੍ਰਿਡ ਆ, ਉਹ ਸਹੀ ਆ ਕਿ ਖਰਾਬ ਆ, ਉਹਦੀ ਛੱਤ ਡਿੱਗਣ ਵਾਲੀ ਆ ਕਿ ਨਹੀਂ, ਸਕੂਲ ਦੀ ਛੱਤ ਡਿੱਗਣ ਵਾਲੀ ਆ ਕਿ ਨਹੀਂ, ਕਦੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਤਾਂ ਕਰਕੇ ਅੱਜ ਉਹ ਅੱਗ ਬੁਝਾਉਣ ਵਾਲੀਆਂ ਮਸ਼ੀਨਾਂ ਜਿਹੜੀਆਂ ਮੈਂ ਕਹੂੰਗਾ, ਅੱਜ ਉਹ ਖਰਾਬ ਪਈਆਂ, ਖਰਾਬ ਪਈਆਂ ਹੀ ਕਹਾਂਗੇ। ਜਦੋਂ ਉੱਥੇ ਇੱਕ ਵੀਡੀਓ ਆ ਰਹੀ, ਉਹ ਕਹਿੰਦੇ ਅਸੀਂ ਤਾਂ ਬਾਲਟੀ ਨਾਲ ਪਾਣੀ ਪਾ ਰਹੇ ਹਾਂ, ਇੱਥੇ ਕੀ ਹੋਣਾ? ਤਾਂ ਮੈਂ ਬੇਨਤੀ ਕਰਦਾ, ਨਿਰਾ ਪੂਰਾ ਆਪਾਂ ਬਿਜ਼ਨਸਮੈਨ ਨੂੰ ਨਾ ਬਚਾਈਏ, ਕਿਸਾਨ ਨੂੰ ਵੀ ਬਚਾਓ। ਹੁਣ ਕੁਝ ਲੋਕ ਮੈਨੂੰ ਇਹ ਕਹਿਣਗੇ ਕਿ ਵਿਸ਼ਵਦੀਪ, ਤੂੰ ਕਿਸਾਨਾਂ ਦੇ ਧਰਨੇ ਤੇ ਜਾਨਾ। ਮੈਂ ਕਹਿਣਾ ਬਿਲਕੁਲ ਜਾਨਾ। ਮੈਂ ਅੱਜ ਵੀ ਧਰਨੇ ਤੇ ਜਾਊਂਗਾ, ਕੱਲ੍ਹ ਨੂੰ ਵੀ ਧਰਨੇ ਤੇ ਜਾਊਂਗਾ, ਪਰਸੋਂ ਵੀ ਧਰਨੇ ਤੇ ਜਾਊਂਗਾ। ਚਾਹੇ ਉਹ ਕਿਸੇ ਜਾਤ ਦਾ ਲੱਗਿਆ ਹੋਵੇ, ਚਾਹੇ ਕਿਸੇ ਧਰਮ ਦਾ ਲੱਗਿਆ ਹੋਵੇ, ਸੱਚਾ ਹੋਣਾ ਚਾਹੀਦਾ। ਮੈਂ ਜਾਊਂਗਾ ਕਿਸਾਨ ਦੇ ਧਰਨੇ ਤੇ। ਮੈਂ ਜਾਨਾ ਕਿਹਦੇ ਵਾਸਤੇ ਆ? ਕਿਸੇ ਜਾਤ ਵਾਸਤੇ ਨਹੀਂ, ਕਿਸਾਨ ਵਾਸਤੇ ਜਾਨਾ। ਜਿਸ ਦਿਨ ਇਹ ਕਿਸਾਨਾਂ ਦੀਆਂ ਪੈਲੀਆਂ ਕਿਸੇ ਬਿਜ਼ਨਸਮੈਨ ਦੇ ਹੱਥ ਦੇ ਵਿੱਚ ਹੋਈਆਂ, ਸਾਡੇ ਕੋਲੋਂ ਇਹ ਕਣਕਾਂ ਨਹੀਂ ਖਰੀਦੀਆਂ ਜਾਣੀਆਂ, ਸਾਡੇ ਕੋਲੋਂ ਇਹ ਰੋਟੀ ਨਹੀਂ ਖਾਧੀ ਜਾਣੀ। ਅੱਜ ਕਿਸਾਨ ਦੇ ਖੇਤ ਦੇ ਵਿੱਚ ਕਣਕ ਹੋਣ ਦੇ ਬਾਵਜੂਦ ਵੀ ਗਰੀਬ ਬੰਦਾ ਰੋਟੀ ਖਾਣ ਤੋਂ ਹਲੇ ਫਿਰ ਵੀ ਮੈਂ ਕਹਿੰਦਾ ਔਖਾ ਹੋ ਰਿਹਾ। ਤੇ ਜਿਸ ਦਿਨ ਇਹ ਕਣਕਾਂ ਉਹ ਧਨਾਢ ਲੋਕਾਂ ਦੇ ਹੱਥਾਂ 'ਚ ਹੋ ਗਈਆਂ, ਉਸ ਟਾਈਮ ਤੇ ਇੱਕ ਡੰਗ ਦੀ ਰੋਟੀ, ਅੱਜ ਸਬਜ਼ੀ ਕੱਲੀ 100 ਰੁਪਏ ਦੀ ਬਣਦੀ ਇੱਕ ਡੰਗ ਦੀ, ਉਸ ਟਾਈਮ ਤੇ ਕੱਲੀ ਰੋਟੀ ਹੋ ਸਕਦਾ 500 ਰੁਪਏ ਦੀ ਬਣੇ ਬੰਦੇ ਨੂੰ। ਤਾਂ ਮੈਂ ਇਹ ਕਹਿਣਾ ਕਿ ਜਿਹੜੇ ਬਰਗਰ ਤੱਕ ਆ, ਸੁਣੋ ਸ਼ਹਿਰ ਵਾਲਿਓ ਵੀਰੋ, ਜਿਹੜਾ ਟਮਾਟਰ ਪੈਂਦਾ ਉਹ ਕਿਸਾਨ ਦੇ ਖੇਤੋਂ, ਗੰਢਾ ਪੈਂਦਾ, ਪਿਆਜ਼ ਪੈਂਦਾ ਉਹ ਕਿਸਾਨ ਦੇ ਖੇਤੋਂ। ਲਸਣ ਖਾਓ, ਖੂਨ ਪਤਲਾ ਕਰਦਾ, ਲਸਣ ਦੇ ਆਹ ਫਾਇਦੇ ਆ, ਕਿਸਾਨ ਦੇ ਖੇਤੋਂ। ਤਾਂ ਕਰਕੇ ਮੇਰਾ ਜਾਣਾ ਜ਼ਰੂਰੀ ਆ ਕਿਤੇ। ਇਹ ਜਿਹੜੀਆਂ ਫਾਇਦੇਮੰਦ ਚੀਜ਼ਾਂ, ਜਾਮੁਨ ਖਾਣੇ ਹੈ ਮੰਮੀ, ਸ਼ਹਿਰ ਵਾਲੇ ਕਹਿੰਦੇ ਆ, ਬਿਲਕੁਲ ਜਾਮਣ ਕਿਸਾਨ ਦੇ ਖੇਤੋਂ। ਮੈਂ ਤਾਂ ਅੰਬ ਖਾਣੇ ਆ, ਅੰਬ ਕਿਸਾਨ ਦੇ ਖੇਤੋਂ। ਕੇਲਾ ਖਾਓ, ਬੜੇ ਫਾਇਦੇ, ਕਿਸਾਨ ਦੇ ਖੇਤੋਂ। ਅੰਗੂਰ ਖਾਣੇ ਆ, ਕਿਸਾਨ ਦੇ ਖੇਤੋਂ। ਚੀਕੂ ਖਾਣੇ ਆ, ਕਿਸਾਨ ਦੇ ਖੇਤੋਂ। ਆਲੂ ਬੁਖਾਰਾ ਕਿਸਾਨ ਦੇ ਖੇਤੋਂ। ਇਮਲੀ ਖਾਓ, ਕਿਸਾਨ ਦੇ ਖੇਤੋਂ। ਹਰ ਚੀਜ਼ ਕਿਸਾਨ ਦੇ ਖੇਤੋਂ ਆ। ਮੀਟ ਖਾਣਾ ਕਿਸਾਨ ਦੇ ਖੇਤੋਂ, ਕਿਉਂਕਿ ਮੁਰਗਿਆਂ ਨੂੰ ਤੇ ਬੱਕਰੇ ਬੱਕਰੀਆਂ ਨੂੰ ਵੀ ਕਿਸਾਨ ਦੇ ਖੇਤੋਂ ਪਾਇਆ ਜਾਂਦਾ ਸਾਰਾ ਕੁਝ। ਤਾਂ ਮੈਂ ਤਾਂ ਕਰਕੇ ਕਿਸਾਨ ਦੇ ਧਰਨੇ 'ਚ ਜਾਣਾ ਜ਼ਰੂਰੀ ਸਮਝਦਾ ਕਿ ਜਿਸ ਦਿਨ ਇਹ ਸਾਰਾ ਕੁਝ ਬਿਜ਼ਨਸਮੈਨਾਂ ਦੇ ਹੱਥ ਵਿੱਚ ਹੋ ਗਿਆ, ਉਸ ਟਾਈਮ ਤੇ ਸਾਡੇ ਪੱਲੇ ਕੱਖ ਨਹੀਂ ਪੈਣਾ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਨਿਰਾ ਪੂਰਾ ਆਪਾਂ ਜਿਹੜੀ ਉਹ ਕਹਿੰਦੇ ਨਾ ਪਰਾਲੀ ਬਚਾਈ ਜਾਂਦੇ ਆ, ਉਹਦੇ ਵਾਸਤੇ ਕਿੰਨੀਆਂ ਮਸ਼ੀਨਾਂ ਆਈਆਂ। ਮੈਂ ਕਿਉਂ ਕਹਿ ਰਿਹਾ ਬਿਜ਼ਨਸਮੈਨਾਂ ਦੀ ਉਹ? ਕਿਉਂਕਿ ਮਸ਼ੀਨਾਂ ਆਈਆਂ, ਪਰਾਲੀ ਨੂੰ ਇਕੱਠੀ ਕਰੋ, ਉਹਨੂੰ ਵੇਚੋ, ਲਾਲਚ ਆ, ਰਾਹ ਦਿੱਤਾ ਇੱਕ। ਉਸੇ ਤਰ੍ਹਾਂ ਆਹ ਕਣਕਾਂ ਬਚਾਓ, ਕਣਕ ਬਚਾਓ, ਅੱਜ ਕਣਕਾਂ ਨੂੰ ਬਚਾਓ, ਕਣਕਾਂ ਮਾਰੋ ਨਾ। ਕਿਸਾਨ ਦਾ ਫਸਲਾਂ ਤੋਂ ਮਨ ਨਾ ਉਕਾਓ। ਪੰਜ ਦਰਿਆਵਾਂ ਦੀ ਧਰਤੀ ਹੋਵੇ ਤੇ ਪਾਣੀ ਨਾ ਮਿਲੇ, ਅਖੇ ਮੋਟਰਾਂ ਛੱਡਾਂਗੇ, ਸਾਨੂੰ ਮੋਟਰਾਂ ਨਾਲ ਪਾਣੀ ਲਾਉਣਾ ਪੈ ਰਿਹਾ, ਫਿਰ ਪੰਜਾਬ ਕਾਹਦਾ ਹੋ ਗਿਆ? ਤੁਸੀਂ ਦੱਸੋ। ਮੰਡੀਆਂ ਦੇ ਵਿੱਚ ਫਸਲ ਪਈ ਹੋਵੇ, ਜਾਣ ਬੁੱਝ ਕੇ ਖੱਜਲ ਕਰਨਾ ਤਾਂ ਕਿ ਕਿਸਾਨ ਫਸਲ ਵੱਲ ਧਿਆਨ ਨਾ ਦੇਵੇ। DAP ਨਾ ਮਿਲਣੀ ਟਾਈਮ ਤੇ ਤਾਂ ਕਿ ਕਿਸਾਨ ਫਸਲ ਵੱਲ ਧਿਆਨ ਨਾ ਦੇਵੇ। ਤੁਹਾਡੇ ਕੋਲੋਂ ਵਿਕਾਉਣੀਆਂ ਇਹਨਾਂ ਨੇ, ਨੋਟ ਕਰੋ। ਤੇ ਮੈਂ ਕਿਸਾਨਾਂ ਨੂੰ ਅਖੀਰ ਦੇ ਵਿੱਚ ਬੇਨਤੀ ਕਰਦਾ ਕਿ ਅੱਜ ਜਿਹੜੀ ਕਣਕ ਆ, ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਬੈਠੇ ਆ, ਜੇ ਅੱਜ ਉਹਨਾਂ ਨਾਲ ਖੜੋਗੇ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਧਰਨਿਆਂ ਤੇ ਜਾਣਗੇ, ਨਹੀਂ ਤਾਂ ਅੱਜ ਦੀ ਅਖੀ ਯਾਦ ਰੱਖ ਲਓ, ਜੇ ਝੱਗਾ ਚੱਕ ਕੇ ਤੁਸੀਂ ਵਿਖਾਓਗੇ, ਕੱਲ੍ਹ ਨੂੰ ਝੱਗਾ ਚੱਕ ਕੇ ਉਹਨਾਂ ਨੇ ਵਿਖਾ ਦੇਣਾ। ਆਪਾਂ ਨੂੰ ਪਿੰਡ ਦੇ ਵਿੱਚ ਭਾਈਚਾਰਾ ਬਣਾਉਣਾ ਚਾਹੀਦਾ, ਆਪਣਾ ਭਾਈਚਾਰਾ ਇਹ। ਜੇ ਆਪਾਂ ਕਹਿੰਦੇ ਨੌ ਮਾਸ ਦਾ ਰਿਸ਼ਤਾ, ਤਾਂ ਅੱਜ ਉਹਨਾਂ ਨੂੰ ਪੁੱਛੋ, ਤੁਸੀਂ ਅੱਜ ਕਣਕ ਵੱਢ ਲਈ ਆ, ਤੁਸੀਂ ਜਿਹੜੀ ਪਰਾਲੀ ਪਈ ਆ, ਅਨਾਊਂਸਮੈਂਟਾਂ ਕਰਾਓ ਪਿੰਡਾਂ ਦੇ ਵਿੱਚ ਕਿ ਭਾਈ ਜਿਹੜੀ ਆ ਸਾਡੀ ਆ, ਅਸੀਂ ਕਣਕ ਵੱਢ ਲਈ ਆ, ਜਿਹੜੇ ਗਰੀਬ ਭੈਣ ਭਾਈ ਨੇ ਤੂੜੀ ਬਣਾਉਣੀ ਆ, ਉਹਦੇ ਕੋਲ 2-3 ਦਿਨਾਂ ਦਾ ਸਮਾਂ ਤੇ ਉਹ ਤੂੜੀ ਬਣਾਵੇ, ਤਾਂ ਕਿ ਮਜ਼ਦੂਰ ਕਿਤੇ ਨਾ ਕਿਤੇ ਸੋਚੇ ਕਿ ਯਾਰ ਸਾਡੇ ਨਾਲ ਕਿਤੇ ਖੜ੍ਹੇ ਆ। ਜੇ ਮੈਂ ਕਹਿੰਦਾ 2425 ਰੁਪਏ ਰੇਟ ਆ, ਤੁਸੀਂ 2350 ਨੂੰ ਹੋਕਾ ਦਿਓ ਕਿ ਜਿਹਨੇ ਲੈਣੀ ਆ ਭਾਈ ਲੈ ਲਓ ਆ ਕੇ ਕਣਕ ਸਾਡੇ ਕੋਲੋਂ। ਕੋਈ ਜੇ 2350 ਨੂੰ ਕਹੋਗੇ, ਕਿਹਨੇ ਤੁਹਾਡੇ ਕੋਲੋਂ ਆ ਕੇ 20-20 ਕੁਆਂਟਲ ਲੈਣੀ ਆ? ਉਹ ਕਿ ਜਿਹਦਾ ਹੱਥ ਸਰਦਾ, ਕਿਸੇ ਨੇ ਫੜ ਧਰ ਕੇ ਤੁਹਾਡੇ ਕੋਲੋਂ ਕਣਕ ਲੈਣੀ ਆ ਤੇ ਉਹਨੂੰ ਖੜੋਗੇ, ਤੁਹਾਨੂੰ 500-700, ਹੋ ਸਕਦਾ 2000 ਦਾ ਘਾਟਾ ਪੈ ਜੇ, ਪਰ ਕਿਸਾਨੀ ਨੂੰ ਫਾਇਦਾ ਬਹੁਤ ਹੋ ਜਾਣਾ, ਕਿਉਂਕਿ ਤੁਹਾਡੇ ਨਾਲ ਮਜ਼ਦੂਰ ਨੇ ਖੜ੍ਹ ਜਾਣਾ। ਅੱਜ ਮਜ਼ਦੂਰ ਦੇ ਨਾਲ ਖੜ੍ਹਨ ਦਾ ਤੁਹਾਡਾ ਸਮਾਂ, ਕੱਲ੍ਹ ਨੂੰ ਉਹ ਖੜੂਗਾ। ਤੇ ਜੇ ਤੁਸੀਂ ਨਹੀਂ ਖੜ੍ਹਦੇ ਤਾਂ ਕਿਹਨੇ ਖੜ੍ਹਨਾ? ਇੱਕ ਪਾਸੇ ਕਈ ਲੋਕ ਇਹੋ ਜਿਹੇ ਆ, ਅੰਬਾਨੀ ਅਡਾਨੀ ਆ ਜਿਹੜੇ, ਉਹ ਧਰਨੇ ਲਵਾ ਕੇ ਅਸੀਂ ਨੌਜਵਾਨ ਸ਼ਹੀਦ ਕਰਾਤੇ। ਕਈ ਮੂਰਖ ਬੰਦੇ ਇਹੋ ਜਿਹੇ ਉਹਨਾਂ ਦੇ ਜਿਹੜੇ ਗੋਦਾਮਾਂ 'ਚ ਜਾ ਕੇ, ਉਹਨਾਂ ਦੇ ਜਾ ਕੇ ਫੈਕਟਰੀਆਂ 'ਚ ਉਹ ਕਣਕ ਵੇਚੀ ਜਾਂਦੇ ਆ ਚੰਦ ਰੁਪਈਆਂ ਪਿੱਛੇ। ਤੇ ਆਪਾਂ ਕਹਿੰਦੇ ਆ ਫਲਾਨਾ ਭਗਵੰਤ ਮਾਨ ਵਿਕ ਗਿਆ, ਫਲਾਨਾ ਵਿਕ ਗਿਆ। ਅਸੀਂ 100-100 ਰੁਪਈਏ ਪਿੱਛੇ ਵਿਕੀ ਜਾਂਦੇ ਆ ਤੇ ਅਗਲੇ ਭਾਈ ਅਰਬਾਂ ਖਰਬਾਂ ਪਿੱਛੇ ਕਿਉਂ ਨਾ ਵਿਕਣ? ਇਹ ਗੱਲ ਦਾ ਜਵਾਬ ਆ ਤੁਹਾਡੇ ਕੋਲ, ਨੋਟ ਕਰੋ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਕਿਸਾਨ ਤੇ ਮਜ਼ਦੂਰ ਵੱਲ ਧਿਆਨ ਕੀਤਾ ਜਾਵੇ। ਮਜ਼ਦੂਰ ਕਿਸੇ ਵੀ ਵਰਗ ਦਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।